ਸੈਕਸ ਕਰਨਾ ਚਾਹੀਦਾ ਹੈ ਕਿ ਨਹੀਂ, ਕਿੰਨਾ ਕਰਨਾ ਚਾਹੀਦਾ ਤੇ ਕਿਉਂ? ਇਹ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਜ਼ਰੂਰੀ ਮਹੱਤਵਪੂਰਨ ਕਾਹਤੋਂ ਆ ਤੇ ਜੇ ਬੰਦਾ ਇਸ ਨੂੰ ਨਹੀਂ ਕਰਦਾ ਤਾਂ ਕੀ ਹੋ ਸਕਦਾ ਗਾ? ਜੇ ਦੇਖਿਆ ਜਾਵੇ, ਇਸ ਧਰਤੀ ਤੇ ਪੰਜ ਚੀਜ਼ਾਂ ਨੇ: ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਜਦੋਂ ਮਤਲਬ ਕਿ ਚਾਰ ਚੀਜ਼ਾਂ ਦੀ ਗੱਲ ਹੋ ਸਕਦੀ ਆ ਤੇ ਕਾਮ ਦੀ ਗੱਲ ਕਿਉਂ ਨਹੀਂ ਹੋ ਸਕਦੀ? ਇਸ ਦੀ ਵੀ ਗੱਲ ਹੋਣੀ ਚਾਹੀਦੀ ਹੈ। ਇਸੇ ਕਰਕੇ ਪਰਮਾਤਮਾ ਨੇ ਇਸ ਨੂੰ, ਕਾਮ ਨੂੰ ਵੀ ਧਰਤੀ ਤੇ ਭੇਜਿਆ, ਕਿਉਂਕਿ ਇਸ ਨੂੰ ਮੂਲ ਗਿਣਿਆ ਜਾਂਦਾ ਗਾ ਤੇ ਇਸ ਤੋਂ ਬਿਨਾਂ ਕੋਈ ਵੀ ਸੰਸਾਰਿਕ ਸਿਸਟਮ ਹੈ ਨਹੀਂ। ਇਸ ਦੇ ਨਾਲ ਬਹੁਤ ਚੀਜ਼ਾਂ ਸਹੀ ਹੁੰਦੀਆਂ। ਜੇ ਮਤਲਬ ਕਿ ਕੋਈ ਵੀ ਦੁਨੀਆਂਦਾਰੀ ਤੇ ਚੀਜ਼ ਹੈ, ਜੇ ਆਪਾਂ ਉਸ ਨੂੰ ਜ਼ਿਆਦਾ ਵਰਤੋਂ ਕਰਾਂਗੇ ਤਾਂ ਉਸ ਦਾ ਨੁਕਸਾਨ ਵੀ ਹੈ। ਜੇ ਮਤਲਬ ਕਿ ਢੰਗ ਤਰੀਕੇ ਨਾਲ ਵਰਤੀ ਚੱਲਾਂਗੇ ਤਾਂ ਉਸ ਦਾ ਫਾਇਦਾ ਬਹੁਤ ਆ। ਇਸੇ ਕਰਕੇ ਕਾਮ ਜੋ ਉਹ ਸਰੀਰ ਲਈ ਇੱਕ ਬਹੁਤ ਜ਼ਿਆਦਾ ਫਾਇਦੇਮੰਦ।